ਚੱਲ ਚੱਲ ਚੱਲ। ਉਸ ਨੂੰ ਮਾਰ ਹਨੀ ਨੂੰ ਫੋਨ, ਉਸ ਨੂੰ ਅੱਗੇ ਵਿੱਕੀ ਨੂੰ।
ਵਿੱਕੀ ਅੱਗੇ ਆ ਰਿਹਾ ਹੈ, ਲਾਲ ਰੰਗ ਦਾ ਆਇਸ਼ਰ।
ਸਾਲੇ ਨੇ ਹੌਲੀ ਨਹੀਂ ਕਰ ਰਿਹਾ ਹੁਣ।
ਉੱਤੇ ਖੜਾ।
ਆਹ ਤਾਂ ਵੱਜ ਹੀ ਹੈ। ਵਾਹ।
ਕਿਹੜਾ ਇਹੀ ਹੈ? ਆਹੀ ਹੈ। ਚਲੋ ਫਿਰ ਕਿੱਥੇ ਜਾਏਗਾ? ਚੱਲ ਕਿੱਧਰ ਨਹੀਂ ਜਾਂਦਾ। ਲੈ ਭੈਣ ਦਾ।
ਮੋੜੇਗਾ, ਮੋੜੇਗਾ। ਮੋੜ ਤੇਰੀ, ਮੋੜਨ ਦਿੰਦੇ ਆ, ਖੜ ਜਾ।
ਚੱਲ ਐਂ ਕਰ, ਇੱਧਰ ਕਰ ਮੇਰੇ ਕਨੀ।
ਠਹਿਰ ਜਾ ਪਿੱਛੇ।
ਵਿੱਚ ਮਾਰੇਗਾ, ਖੜ ਜਾ।
ਪਿੱਛੇ ਨਾ ਮਾਰੇ।
ਫਿਰ ਲਾਈਟਾਂ ਦੇ ਘੇਰਦਾ ਇਹਨੂੰ ਸਾਲੇ ਨੂੰ।
ਕੋਈ ਨਹੀਂ, ਕੋਈ ਨਹੀਂ, ਚੱਲਣ ਦੇ। ਉਹਨੇ ਬੈਕ ਮਾਰ ਸਕਦਾ।
ਨਹੀਂ ਮਾਰਦਾ ਜੀ।
ਲਾਈਟਾਂ ਦੇ ਘੇਰਦੇ ਇਹਨੂੰ ਆਰਾਮ ਨਾਲ।
ਵੀਡੀਓ ਬਣਾਓ, ਵੀਡੀਓ।
ਬਣਾ ਰਹੇ, ਬਣਾ ਰਹੇ।
ਲਾਈਟਾਂ ਦੇ ਬਹੁਤ ਜਗ੍ਹਾ ਉਹਨਾਂ ਨੇ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਮੋੜਨ ਦੇ, ਜਿੱਧਰ ਜਾਂਦਾ ਜਾਣ ਦੇ। ਧਿਆਨ ਨਾਲ, ਧਿਆਨ ਨਾਲ।
ਕੋਈ ਨਹੀਂ, ਕੋਈ ਨਹੀਂ।
ਪਿੱਛੇ ਰੱਖ ਫਾਸਲਾ।
ਇਹ ਇੱਧਰ ਨੂੰ ਮੁੜੇਗਾ ਚੰਡੀਗੜ੍ਹ ਤੋਂ।
ਮੋੜਨ ਦੇ, ਮੋੜਨ ਦੇ, ਜਿੱਧਰ ਨੂੰ ਮੋੜਦਾ। ਉਹ ਦੇਖ।
ਲਾ ਦਿਆ ਪਿੱਛੇ ਰੱਖ।
ਕੋਈ ਨਹੀਂ, ਕੋਈ ਨਹੀਂ।
ਲਾ ਫੋਨ, ਫੋਨ ਲਾ ਲੈ।
ਇਹਦੇ ਡਰਾਈਵਰ ਦੀ ਕਟਾਈ ਕਰਾਂਗੇ ਚੰਗੀ। ਇਹਦਾ ਜੀਪੀਐਸ ਲੱਗਿਆ ਵਾ, ਭੱਜ ਸਕਦਾ ਨਹੀਂ।
ਪਤਾ ਨਾ ਲੱਗਿਆ ਨਹੀਂ ਤੁਹਾਨੂੰ। ਫੋਨ ਲਾ ਰਿਹਾ ਉਹਦੇ, ਫੋਨ ਤੇ ਗੱਲਾਂ ਕਰ ਰਿਹਾ।
ਲੈ ਜਾਣ।
ਬਸ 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 ਬਸ, ਕੋਈ ਨਹੀਂ, ਮੂਹਰੇ ਨਾ ਕੱਢੇ।
ਨਹੀਂ ਕਰਦਾ। ਉਹਨੂੰ ਕਹਿ ਆਰਾਮ ਨਾਲ ਕਰੀ ਵਿੱਕੀ ਨੂੰ।
ਉਹ ਆਰਾਮ ਨਾਲ, ਆਰਾਮ ਨਾਲ, ਉਹ ਕੱਟ ਮਾਰਦਾ ਉਹ। ਇੱਧਰ ਦਿਖਾ, ਕੱਟ ਮਾਰੂ ਭੈਣ ਚੋਦ।
ਮਾਰਨ ਦੇ, ਕੋਈ ਨਹੀਂ।
ਕਿਸੇ ਦੇ ਵਿੱਚ ਨਾ ਮਾਰੇ, ਧਿਆਨ
ਯਾਰ ਆਹੋ, ਉਹੀ ਤਾਂ ਹੈ ਭੈਣ ਦਾ ਲੰਨਾ।
ਕਿਸੇ ਦੇ ਵਿੱਚ ਨਾ। ਚੱਲ ਬੰਦ ਕਰ ਦੇ, ਬੰਦ ਕਰ ਦੇ, ਹੂਟਰ ਬੰਦ, ਹੂਟਰ ਬੰਦ ਕਰ ਦੇ। ਕੋਈ ਨੀ। ਇਹਨੂੰ ਚੱਲਣ ਦੇ, ਕਿੱਥੇ ਚਲੇ ਜਾਏਗਾ।
ਚੱਲਣ ਦੇ ਉਹਨੇ ਕੋਈ ਨਹੀਂ।
ਵਿੱਕੀ ਨੂੰ ਕਹਿ ਦੂਰ ਰੱਖੋ ਹੱਥ, ਪੰਡਤ ਜੀ ਇਸ਼ਾਰਾ ਦੋ ਕੈਮਰੇ।
ਬ੍ਰੇਕ ਮਾਰੂਗਾ ਚੱਲ ਕੇ। ਫੋਨ ਨਾ ਸੁਣੀ ਕੋਈ, ਫੋਨ ਨਾ ਸੁਣ, ਫੋਨ ਨਾ ਸੁਣ।
ਓਏ ਅਨਮੋਲ ਦਾ ਫੋਨ ਚੱਕੀ। ਫੋਨ ਨਾ ਬਾਅਦ ਚ ਕਰੀ ਬਾਈ ਬਣ ਕੇ।
ਬਾਅਦ ਚ ਕਰੇਗਾ। ਹੈਲੋ, ਕੱਟ ਮਾਰੂਗਾ ਦੇਖੀ। ਮੈਂ ਇੱਧਰ ਮੁੜੂਗਾ ਦੇਵੀਗੜ੍ਹ ਨੂੰ। ਹੈਲੋ, ਮੈਂ ਗੱਡੀ ਪਿੱਛੇ, ਬਾਅਦ ਚ ਕਰਦਾ ਤੈਨੂੰ।
ਦੇਵਗੜ੍ਹ ਨੂੰ ਮੁੜੂਗਾ ਇਹ ਦੇਵੀਗੜ੍ਹ।
ਹੜਾ ਦੇ ਵਿੱਚ
ਆ ਵਿੱਕੀ ਇਹਨੂੰ ਜਮੀ ਨਹੀਂ ਚਲਾਉਣ ਦਾ ਪਤਾ ਕੰਜਰ ਦੇ ਨੂੰ।
ਜਿਵੇਂ ਚੱਲ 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 ਚੱਲ, ਜਾ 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 ਦੇ।
ਜਾਣਦੇ ਦੋਨੇ ਮੂਹਰੇ ਹੁਣ ਬਣਾ ਬਾਈ ਵੀਡੀਓ।
ਉਹ ਕਰ ਗਿਆ, ਉਹ ਲੈ ਗਿਆ ਮੋੜ ਕੇ, ਉਹ ਲੈ ਗਿਆ ਮੋੜ ਕੇ।
ਉਹ ਕਰ ਗਿਆ ਓਏ। ਵਿੱਕੀ ਨੂੰ ਗੱਡੀ ਚਲਾਉਣ ਦੀ ਜੱਜਮੈਂਟ ਹੀ ਨਹੀਂ ਬਾਈ। ਉਹ ਯਾਰ ਹੋਰੇ ਪਾਸੇ ਕੱਟ ਮਾਰਦਾ ਉਹ। ਸਾਡੇ ਹੁਣ ਕਿਤੇ ਆਪਣੇ ਵਿੱਚ ਹੀ ਮਾਰ ਗਿਆ ਸੀ। ਮੋਰੂ ਕਾਰ ਆ ਰਹੀ ਹੈ ਉਰੇ।
ਉਹ ਭੈਣ ਦੀ ਲੰਨ ਮੈਂ ਕਿ ਨਾ ਨਾ ਆਪਣੇ ਕਾਹਨੂੰ ਆਇਆ
ਉਹ ਮੋਰੂ ਆਪਣੇ ਵਾਲੀ ਹੋਈ ਆ ਕਾਰ, ਉਹਨਾਂ ਨੇ ਵਾਲੀ ਨਹੀਂ ਹੈਗੀ। ਆ ਪ੍ਰਦੀਪ ਆ ਰਿਹਾ ਪਿੱਛੇ।
ਬੁਲਾਈ ਨਾ। ਹਾਂ ਬੱਲੇ।
ਆਪਣੇ ਵਾਲੇ ਨਾ ਇੱਕ ਬੰਦਾ ਜੇ ਦੋ ਬੰਦੇ ਦੇਖਾਂਗੇ ਆਪਾਂ, ਸੈਟਿੰਗ ਕਰਕੇ ਤਾਰਾਂਗੇ, ਪ੍ਰਦੀਪ ਨਾਲ ਚੜਾਵਾਂਗੇ। ਗੇਟਵੇ ਤੇ ਚੜਨਾ ਹੀ ਉਹਦਾ ਇੱਕ ਬੰਦੇ ਨੇ।
ਹਾਂ।
ਉਹ ਵਿੱਕੀ ਨਾਲ ਚੜਾਵਾਂ ਇੱਕ ਦੋ ਬੰਦੇ।
ਨਾ ਨਾ ਨਾ, ਕਿਆ ਪੈ ਜੂਗਾ।
ਨਾ ਨਾ, ਵਿੱਕੀ ਪਲਟਾ ਦੂਗਾ ਉਹਨਾਂ ਨੂੰ, ਵਿੱਕੀ ਨਾਲ ਲਗਾ ਲਓ।
ਇਹਨੂੰ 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 ਡੰਗਰ ਇਹਨੂੰ ਨਹੀਂ ਕੋਈ ਆਰਡਰ।
ਜਾ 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 ਜਾ, ਪੰਜ ਤੋਂ ਫਾਂਸੀ ਚੱਲੀ ਫਿਰਦਾ ਕੰਜਰ ਦਾ।
ਉਹ ਭੈਣ ਦਾ ਰੋਣਾ ਕਿਹੜਾ ਬਿਠਾ ਰੱਖਿਆ ਲਾ ਜਾ ਠੇਕੇਦਾਰਾਂ ਵਾਲਾ।
ਜਿਹੜਾ ਨੱਕਿਆ। ਅੱਛਾ।
ਹਾਂ।
ਜੈ ਭਗਵਾਨ ਪਰਸ਼ੂਰਾਮ ਜੀ ਕੀ ਜੈ, ਗਊ ਮਾਤਾ ਕੀ। ਸੋ ਗਊ ਰਕਸ਼ਾ ਦਲ ਦੀ ਟੀਮ ਪਟਿਆਲਾ ਵਿੱਕੀ ਵਿਕਾਸ ਕੰਬੋਜ ਜੀ, ਸੰਜੀਵ ਸ਼ਰਮਾ ਸੋ ਲੱਗੇ ਹੋਏ ਆ।
ਹੈਲੋ। ਹਾਂਜੀ, ਇਹ ਜੀ ਵਾਪਸ ਭਵਾਨੀਗੜ੍ਹ ਨੂੰ ਪਾਲੀ ਗੱਡੀ ਇਹਨੇ ਮੋੜ ਕੇ ਇੱਥੋਂ ਪਟਿਆਲੇ ਤੋਂ ਸੰਗਰੂਰ ਵੱਲ ਜਾ ਰਿਹਾ ਹੈਗਾ ਕੰਟੇਨਰ ਵਾਪਸ।
ਔਰ ਸਾਡੇ ਸਤੀਸ਼ ਪ੍ਰਧਾਨ ਜੀ ਜੋ ਆ ਆਲ ਮੁੱਖ ਭਾਰਤ ਕੇ ਗਊ ਰਕਸ਼ਾ ਦਲ ਕੇ ਪ੍ਰਧਾਨ, ਉਹਨਾਂ ਦੀ ਗੱਡੀ ਵੀ ਲੱਗੀ ਹੋਈ ਆ ਔਰ ਇਹ ਗੱਡੀ ਰੋਕ ਨਹੀਂ ਰਿਹਾ ਹੈਗਾ ਔਰ ਬੜੀ ਬੁਰੀ ਤਰੀਕੇ ਨਾਲ ਭਜਾ ਰਿਹਾ ਔਰ ਸਾਈਡਾਂ ਮਾਰ ਰਿਹਾ।
ਹਾਂ, ਪਿੱਛੇ ਲੱਗੇ ਹੋਏ ਆ ਜੀ ਟਕਾਲੇ ਵਾਲੇ ਪੁਲ ਟੱਪਣ ਵਾਲੇ।
ਸੋ ਹੁਣ ਇਸ ਗੱਡੀ ਨੂੰ ਫੜਾਂਗੇ ਔਰ ਇਸ ਗੱਡੀ ਵਿੱਚ ਬੈਲ ਲੱਦੇ ਹੋਏ ਆ। ਇਹ ਸਾਡੇ ਸੁਨਾਮ ਗਊ ਰਕਸ਼ਾ ਦਲ ਟੀਮ ਦੀ ਗੱਡੀ ਔਰ ਸਾਡੇ ਪਤਣਾ ਤੋਂ ਹੈ।
ਓਏ ਹੋਏ ਹੋਏ, ਇਹਨੇ ਕੁਛ ਨਹੀਂ ਕਰਨਾ।
ਔਰ ਤੁਸੀਂ ਦੇਖ ਸਕਦੇ ਹੋ ਇਹ ਗੱਡੀ ਦੇ ਮਗਰ ਲੱਗੇ ਹੋਏ ਆ ਔਰ ਜਿਵੇਂ ਵੀ ਇਨਪੁਟ ਹੋਏਗੀ ਮੈਂ ਜ਼ਰੂਰ ਸ਼ੇਅਰ ਕਰਾਂਗਾ।
ਫੜ ਫੜ ਭੈਣ ਚੋਦ ਫੜ, ਤੂੰ ਗੱਡੀ ਫੜਾ ਮੈਨੂੰ। ਸੋ ਗੱਡੀ ਚੱਲਦੀ ਛੱਡਦੀ, ਉਹ ਛਾਲ ਮਾਰ ਕੇ ਦੌੜ ਗਿਆ। ਸੋ ਗੱਡੀ ਰੋਕੀ ਆ, ਗੱਡੀ ਚੱਲਦੀ ਛੱਡ ਕੇ ਭੱਜ ਗਿਆ। ਹਾਂ ਹਾਂ, ਉਰੇ ਹੀ ਭੱਜਿਆ, ਉੱਧਰ ਹੀ ਭੱਜਿਆ, ਫੜਨਾ ਉਸਨੂੰ। ਸੋ ਗਊ ਰਕਸ਼ਾ ਦਲ ਦੀ ਟੀਮ ਪਟਿਆਲਾ, ਸਾਡੇ ਵਿਕਾਸ ਕੰਬੋਜ ਜੀ। ਔਰ ਜਿਵੇਂ ਤੁਸੀਂ ਦੇਖ ਰਹੇ ਹੋ, ਗੱਡੀ ਚੱਲਦੀ ਛੱਡ ਕੇ ਭੱਜ ਗਿਆ ਉਹ, ਹੁਣ ਭੱਜ ਗਿਆ ਹੈਗਾ।
ਓਏ ਯਾਰ, ਕਿਸੇ ਦੇ ਵੱਜੇਗਾ ਦਰਵਾਜ਼ਾ।
ਗੱਡੀ ਨੇ ਮਾਰਿਆ।
ਇਹ ਇੱਕ ਕਸਾਈ ਤੋਂ ਪਕੜ ਲਿਆ।
ਕਸਾਈ ਦੀ ਗੱਲ ਨਹੀਂ ਹੈਗੀ, ਪਹਿਲਾਂ ਇਹ ਹਿਊਮਨ ਹੈ, ਇਹਨੂੰ ਹਸਪੀਟਲ ਲੈ ਕੇ ਜਾਓ ਇਹਨੂੰ।
ਹਾਂਜੀ ਹਾਂ, ਉਹ ਤੋਂ ਬਾਅਦ ਪਾ ਕੇ ਲੈ ਜਾਓ ਇਹਨੂੰ।
ਲੈ ਕੇ ਜਾਓ।
ਪਾਓ ਇਹਨੂੰ ਪਿੱਛੇ ਕਿਹੜੋ ਡਾਲੇ ਮੈਂ।
ਪੁਲਿਸ ਕਿੱਥੇ ਆ? ਹਸਪੀਟਲ ਲੈ ਕੇ ਜਾਓ। ਬਾਅਦ ਚ ਇਹਨਾਂ ਦੀ ਬਿਆਨ ਇਸ ਤੋਂ ਬਾਅਦ ਚ ਲੈਣਾ।
ਆਓ ਜੀ, ਉਹ ਤਾਂ ਬਾਅਦ ਚ ਕਾਰਵਾਈ ਆਪੀ ਹੋਈ ਜਾਊਗੀ। ਗਏ ਵਾਲੀ ਤੋਂ ਭਾਈ ਖੜੀ ਆ ਜੀ।